ਲੁਧਿਆਣਾ ਜ਼ਿਮਨੀ ਚੋਣ ਤੋਂ ਗੱਲ ਕਰੀਏ ਆਪਾਂ ਸ਼ੁਰੂ। ਜ਼ਿਮਨੀ ਚੋਣ ਦੇ ਵਿੱਚ ਕਹਿੰਦੇ ਚੋਣ ਪ੍ਰਚਾਰ ਤਾਂ ਬੰਦ ਹੋ ਗਿਆ, ਪਰ ਅੰਦਰਖਾਤੇ ਜਿਹੜਾ ਚੋਣ ਪ੍ਰਚਾਰ ਹੈ ਉਹ ਜਾਰੀ ਹੈ, ਤੇ ਅੰਦਰਖਾਤੇ ਕਿਹਨਾਂ ਦਾ ਜਾਰੀ ਹੁੰਦਾ ਇਹ ਕੋਈ ਮੇਰੇ ਖਿਆਲ 'ਚ ਤਾਂ ਭੁਲੇਖਾ ਨਹੀਂ ਰਹਿਣਾ ਚਾਹੀਦਾ ਪੰਜਾਬੀਆਂ ਨੂੰ ਤਾਂ ਖਾਸ ਕਰਕੇ।
ਪ੍ਰਵੀਨ ਜੀ, ਕੱਲ 5 ਵਜੇ ਭਾਰਤੀ ਸਮੇਂ ਅਨੁਸਾਰ ਚੋਣ ਪ੍ਰਚਾਰ ਖਤਮ ਹੋ ਗਿਆ।
ਜੀ।
ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ 5 ਵਜੇ ਤੋਂ ਬਾਅਦ ਬਾਹਰੀ ਲੋਕ, ਮਤਲਬ ਜਿਹੜੇ ਉੱਥੋਂ ਦੇ ਵੋਟਰ ਨਹੀਂ ਹੈਗੇ ਲੁਧਿਆਣਾ ਪੱਛਮੀ ਦੇ, ਉਹਨਾਂ ਨੂੰ ਹਲਕਾ ਛੱਡਣ ਦੀ ਹਦਾਇਤ ਹੁੰਦੀ ਹੈ, ਖਾਸ ਕਰ ਪਾਰਟੀਆਂ ਦੇ ਲੀਡਰ ਵਗੈਰਾ, ਅਹੁਦੇਦਾਰ, ਵਰਕਰ ਹੈ ਨਾ, ਕਿ ਉਹ ਇਸ ਹਲਕੇ 'ਚ ਨਾ ਵਿਚਰਨ।
ਜੀ। ਹੂੰ ਹੂੰ। ਜੀ।
ਤੇ ਪਰ ਜਿਨ੍ਹਾਂ ਨੇ ਬੀਜ ਬੂਜ ਖਰੀਦਣਾ ਹੁੰਦਾ ਉਹ ਤਾਂ ਫਿਰਦੇ ਰਹਿੰਦੇ, ਫਿਰ ਉਹ ਥੋੜ੍ਹਾ ਪਿੱਛੇ ਹਟਦੇ ਆ।
ਹੂੰ।
ਸੋ ਬੀਜ ਕਾਂਡ ਸਾਰਿਆਂ ਨੂੰ ਚੇਤੇ ਹੀ ਹੈ, ਠੀਕ ਹੈ, ਇਸ ਲਈ ਉਹ ਸਾਰੀ ਪਹੁੰਚ ਅਪਰੋਚ ਉਸੇ ਤਰ੍ਹਾਂ ਰਹਿੰਦੀ ਹੈ।
ਇੱਥੇ ਹੀ ਹੈ ਬਿਲਕੁਲ ਜੀ, ਕਿਹਨੂੰ ਦੱਸਿਆ।
ਪਰ ਕੱਲ ਆਖਰੀ ਦਿਨ ਜਿਵੇਂ ਕਾਂਗਰਸ ਵੱਲੋਂ ਰੋਡ ਸ਼ੋਅ ਕੱਢਿਆ ਗਿਆ, ਠੀਕ ਹੈ, ਉਹ 'ਚ ਸਥਾਨਕ ਲੀਡਰ ਸੀ, ਉੱਥੇ ਵੀ ਉਹਨਾਂ ਦੀ ਉਹ ਧਿਰ ਨਾਲ ਨਜ਼ਰ ਨਹੀਂ ਆਉਂਦੀ, ਉੱਥੇ ਵੀ ਉਹਨਾਂ 'ਚ ਏਕਾ ਨਹੀਂ ਹੈਗਾ ਜਿਹੜੀ ਵੱਡੀ ਹਾਈ ਕਮਾਂਡ ਪੰਜਾਬ ਦੀ ਆ ਉਹਨਾਂ ਦੀ, ਹੈ ਨਾ।
ਹੂੰ ਹੂੰ। ਹੂੰ। ਜੀ ਜੀ।
ਤੇ ਇੱਧਰ ਦੂਸਰੇ ਪਾਸੇ ਕੱਲ ਅਮਨ ਅਰੋੜਾ ਦੇ ਨਾਲ, ਹੈ ਨਾ, ਸੰਜੀਵ ਅਰੋੜਾ ਤੇ ਸਭ ਤੋਂ ਮੂਹਰੇ ਫਿਰ ਉਹਨਾਂ ਦੋਵਾਂ ਨੂੰ ਪਿੱਛੇ ਕਰਕੇ ਮੂਹਰੇ ਗੱਡੀ 'ਚ ਓਪਨ ਜੀਪ ਦੇ ਵਿੱਚ ਸਿਰ ਬਾਹਰ ਕੱਢ ਕੇ ਮਨੀਸ਼ ਸਿਸੋਦੀਆ ਰੋਡ ਸ਼ੋਅ ਕੱਢ ਰਹੇ ਸੀ।
ਹੂੰ। ਠੀਕ ਹੈ।
ਮਤਲਬ ਭਗਵੰਤ ਮਾਨ ਪਿਛਲੇ 2.5-3 ਦਿਨਾਂ ਤੋਂ ਚੋਣ ਪ੍ਰਚਾਰ ਚੋਂ ਗਾਇਬ ਨੇ,
ਹੂੰ ਹੂੰ।
ਜਿਹੜੇ ਅਖੀਰ ਤੱਕ ਡਟੇ ਰਹਿੰਦੇ ਆ, ਅਖੀਰ ਤੱਕ ਲੜਦੇ ਆ। ਕੀ ਇਹ ਸੱਚਮੁੱਚ ਹੁਣ ਬਿਮਾਰੀ ਵਾਲਾ ਮਸਲਾ ਜਿਹੜਾ ਵਿਕਰਮ ਮਜੀਠੀਆ ਨੇ ਪੋਸਟ ਪਾ ਕੇ ਸਵਾਲ ਖੜੇ ਕੀਤੇ ਨੇ ਕਿ ਸਿਹਤ ਸਹੀ ਨਹੀਂ ਹੈ, ਪਰ ਹਸਪਤਾਲ ਇਸ ਲਈ ਨਹੀਂ ਲਿਜਾਇਆ ਗਿਆ ਕਿ ਲੁਧਿਆਣੇ ਚੋਣ ਤੇ ਅਸਰ ਨਾ ਪੈ ਜਾਵੇ, 19 ਤਰੀਕ ਤੱਕ ਲੰਘਾਓ ਕਿਸੇ ਤਰ੍ਹਾਂ ਤੇ ਗੱਲ ਨਾ ਫੈਲ ਜਾਵੇ ਕੋਈ ਕੁਛ, ਇਹ ਕਾਰਨ ਹੈ, ਜਾਂ ਉਹ ਸਿਆਸੀ ਬਿਮਾਰ ਨੇ, ਅਜੇ ਵੀ ਇਹ ਚਰਚਾਵਾਂ ਹੈਗੀਆਂ ਨੇ।
ਹੂੰ। ਹੂੰ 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 ਹੂੰ। ਹੂੰ। ਜੀ। ਹੂੰ।
ਪਰ ਦੂਸਰੇ ਪਾਸੇ ਕੱਲ੍ਹ ਸ਼ਾਮ ਢਲਣ ਤੋਂ ਬਾਅਦ ਸਾਡੇ ਕੁਝ ਸਾਥੀ ਪੱਤਰਕਾਰਾਂ ਨੇ ਕਹਿੰਦੇ ਜੀ ਲਓ ਜੀ ਅਸੀਂ ਉਰੇ ਦੇ ਵੋਟਰ ਬਣ ਕੇ ਆ ਸਮਾਨ ਮੰਗਾਇਆ ਤੇ ਦੇਖਦੇ ਜਦੋਂ ਸਮਾਨ ਪਹੁੰਚਿਆ ਜੀ ਤਾਂ ਸੰਜੀਵ ਅਰੋੜਾ ਜੀ ਦੀ ਕਿੱਟ ਪਹੁੰਚ ਗਈ ਉਹਨਾਂ ਕੋਲ।
ਹੂੰ ਹੂੰ। ਠੀਕ ਹੈ ਜੀ।
ਤੇ ਉਹ ਕਿੱਟ ਦੇ ਉੱਪਰ ਸੰਜੀਵ ਅਰੋੜਾ ਜੀ ਰਾਜ ਸਭਾ ਮੈਂਬਰ ਉਹ ਲਿਖ ਕੇ ਝੋਲੇ ਦੇ ਉੱਤੇ ਲਿਖਿਆ ਹੋਇਆ, ਜਿਹਨੂੰ ਪਿੱਠੂ ਬੈਗ ਕਹਿੰਦੇ ਆਪਾਂ, ਹੈ ਨਾ, ਉਹ ਚਾਹੇ ਜਵਾਕਾਂ ਦੇ ਹਵਾਲੇ ਨਾਲ ਵਰਤੋ, ਸਕੂਲਾਂ ਸਕਾਲਾਂ ਲਈ, ਚਾਹੇ ਆਪਣੇ ਆਉਣ ਜਾਣ ਸਫ਼ਰ ਲਈ ਵਰਤੋ, ਠੀਕ ਹੈ, ਦਫ਼ਤਰਾਂ ਲਈ ਵਰਤੋ, ਜਿਵੇਂ ਮਰਜ਼ੀ, ਉਹ ਕਿੱਟ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹੂੰ। ਹੂੰ ਹੂੰ। ਹੂੰ।
ਉਹਦੇ ਉੱਤੇ ਸੰਜੀਵ ਅਰੋੜਾ ਜੀ ਦਾ ਨਾਂ ਹੈ। ਜਦੋਂ ਅੰਦਰ ਹੱਥ ਪਾਇਆ, ਮਨਜਿੰਦਰ ਜੀ ਸਿੱਧੂ ਦਿਖਾ ਰਿਹਾ ਸੀ ਸਾਰਿਆਂ ਨੂੰ ਕਿ ਆਹ ਲਓ ਜੀ ਅਸੀਂ ਆਪਣੇ ਨਾਂ ਤੇ ਮੰਗਾਈ ਆ, ਆ ਗਈ ਸਾਡੇ ਕੋਲ।
ਹੂੰ।
ਤੇ ਉਹਦੇ ਵਿੱਚੋਂ ਅੰਦਰੋਂ ਕਾਪੀ ਨਿਕਲਦੀ ਹੈ ਜੀ, ਕਾਪੀ ਦੇ ਉੱਤੇ ਵੀ ਬੜੀ ਸਾਰੀ ਫੋਟੋ ਬਣੀ ਹੈ ਸੰਜੀਵ ਅਰੋੜਾ ਜੀ ਦੀ, ਹੱਥ ਜੋੜ ਕੇ ਬੈਠੇ ਨੇ।
ਹੂੰ ਹੂੰ ਹੂੰ।
ਇੱਕ ਜਮੈਟਰੀ ਬਾਕਸ ਨਿਕਲਦਾ, ਉਹਦੇ ਤੇ ਵੀ ਲਿਖਿਆ ਹੋਇਆ ਹੈ, ਵਿੱਚੋਂ ਮਤਲਬ ਕਿ ਟਮਾਟਰੀ ਜਾਂ ਕਲਰ ਦਾ ਇੱਕ ਸੂਟ ਨਿਕਲਦਾ।
ਹੂੰ।
ਉਹ ਕਹਿੰਦੇ ਜੀ ਹਰ ਕਿੱਟ 'ਚ ਇੱਦਾਂ ਸੂਟ ਪਾ ਕੇ ਵੰਡੇ ਜਾ ਰਹੇ ਨੇ।
ਜੀ। ਠੀਕ ਹੈ।
ਸੋ ਹੁਣ ਹੋ ਸਕਦਾ ਚੋਣ ਕਮਿਸ਼ਨ ਨਾ ਦਿਖੇ, ਪਰ ਮੀਡੀਆ ਨੂੰ ਦਿਖਦਾ ਤੇ ਮੀਡੀਆ ਦਿਖਾ ਦਿੰਦਾ, ਤੇ ਪਰ ਉਹਦਾ ਅਸਰ ਕਿੰਨਾ, ਜਿਨ੍ਹਾਂ ਨੇ ਲਈਆਂ ਨੇ ਅਗਲਿਆਂ ਨੇ, ਉਹਨਾਂ ਨੇ ਵੋਟ ਪਾਉਣੀ ਆ ਨਹੀਂ ਪਾਉਣੀ ਉਹਨਾਂ ਨੂੰ ਪਤਾ।
ਹੂੰ। ਜੀ। ਹੂੰ।
ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਆ ਕਿ ਉਹ ਦੇਣ ਆਉਣਗੇ ਸਮਾਨ, ਤੁਸੀਂ ਲੈ ਲਿਓ ਬਸ।
ਹੂੰ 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 ਹੂੰ।
ਹੁਣ ਉਹ ਪਤਾ ਨਹੀਂ ਆਪਣਿਆਂ ਦੀ ਗੱਲ ਕਰਨ ਲੱਗ ਪਏ ਕਿ ਹੁਣ ਪਹਿਲਾਂ ਦੂਜਿਆਂ ਦੀ ਕਰਦੇ ਹੁੰਦੇ ਸੀ।
ਹੂੰ।
ਸੋ ਸਮਾਨ ਵੰਡਿਆ ਜਾ ਰਿਹਾ।
ਜੀ।
ਇਹ ਸਭ ਦੇ ਦਰਮਿਆਨ ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਨੇ ਦੋਸ਼ ਲਾਏ ਕਿ ਜੀ ਇਹ ਕਾਂਗਰਸੀਆਂ ਨੂੰ ਧਮਕਾ ਰਹੇ ਨੇ।
ਹੂੰ ਹੂੰ।
ਠੀਕ ਹੈ।
ਹੈ ਨਾ? ਮਤਲਬ ਕਿ ਉਹ ਕਹਿੰਦੀ ਜੀ ਉਹਨਾਂ ਨੂੰ ਘਰਾਂ ਚੋਂ ਬਾਹਰ ਨਿਕਲਣ ਤੋਂ ਰੋਕਿਆ ਜਾ ਰਿਹਾ। ਆਪਾਂ ਕੱਲ੍ਹ ਵੀ ਸ਼ਾਇਦ ਗੱਲ ਕਰ ਰਹੇ ਸੀ ਕਿ ਇੱਕ ਤਰੀਕਾ ਕਾਰ ਇਹ ਹੁੰਦਾ ਕਿ ਵੀ ਜਾਂ ਤਾਂ ਵੋਟਾਂ ਵੰਡ ਕੇ ਪਾ ਦਿਓ ਸਾਨੂੰ, ਆਪਾਂ ਕਹਿੰਦੇ ਨੇ ਕਿ ਬਾਈ ਠੀਕ ਆ, ਅੱਧੀਆਂ ਸਾਨੂੰ ਪਾ ਦੇ, ਅੱਧੀਆਂ ਦੂਏ ਪਾਸੇ ਪਾ ਦੇ, ਚੱਲ ਕੋਈ ਨਾ, ਉਹਦੇ ਨਾਲ ਵੋਟ ਨਿਲ ਹੋ ਜਾਂਦੀ ਹੈ ਅਗਲੀ, ਜੇ ਬਰਾਬਰ ਵੋਟਾਂ ਪੈ ਜਾਣ ਇੱਦਾਂ।
ਹੂੰ। ਹੂੰ।
ਤੇ ਜਾਂ ਇੱਕ ਤਰੀਕਾ ਹੁੰਦਾ ਕਿ ਬਾਈ ਐਂ ਨਾ ਕਰੋ, ਜਾਂ ਤੁਸੀਂ ਜੇ ਸਾਨੂੰ ਨਹੀਂ ਪਾਉਣੀ ਨਾ ਫਿਰ ਕਿਤੇ ਵੀ ਨਾ ਪਾਓ।
ਜੀ, ਜੀ।
ਇਹ ਧਮਕਾਉਣ ਵਾਲਾ ਤਰੀਕਾ ਹੁੰਦਾ
ਹੂੰ।
ਕਿ ਨਾ ਕਿ ਫਿਰ ਤੇਰੀ ਵੋਟ ਨਹੀਂ ਪੈਣ ਦਿੰਦੇ, ਇਹ ਤਰੀਕਾ ਘਰ ਹੀ ਹੁੰਦਾ। ਹੁਣ ਉਹ ਕਹਿੰਦੀ ਕਿ ਇਸ ਕੰਮ ਲਈ ਧਮਕਾਇਆ ਜਾ ਰਿਹਾ ਕਾਂਗਰਸੀਆਂ ਨੂੰ ਕਿ ਜੀ ਤੁਸੀਂ ਘਰਾਂ ਚੋਂ ਨਹੀਂ ਨਿਕਲਣਾ ਵੋਟਾਂ ਵਾਲੇ ਦਿਨ।
ਹੂੰ। ਠੀਕ ਹੈ।
ਤੇ ਉਹ ਕਹਿੰਦੀ ਇਸ ਪੱਧਰ ਦੇ ਉੱਤੇ ਸਰਕਾਰੀ ਤੰਤਰ ਜੰਤਰ ਨਾਲ ਕੰਮ ਹੋ ਰਿਹਾ। ਮਤਲਬ ਇਹ ਤਾਂ ਲੁਧਿਆਣੇ ਦੇ ਲੋਕ ਵੀ ਵੈਸੇ ਸੋਚਦੇ ਹੋਣੇ ਕਿ ਉਮੀਦਵਾਰਾਂ ਦੇ ਵਿੱਚੋਂ ਸੰਜੀਵ ਅਰੋੜੇ ਨੂੰ ਸਾਊ ਉਮੀਦਵਾਰ ਮੰਨਿਆ ਜਾਂਦਾ ਹੈ ਨਾ, ਤੇ ਭਾਰਤ ਭੂਸ਼ਣ ਆਸ਼ੂ ਨੂੰ ਦਬੰਗ ਮੰਨਿਆ ਜਾਂਦਾ, ਤੇ ਧਮਕਾਉਣ ਦਾ ਕੰਮ ਤਾਂ ਭਾਰਤ ਭੂਸ਼ਣ ਆਸ਼ੂ ਦਾ।
ਹੂੰ। ਤੇ ਖ਼ਬਰਾਂ ਹੂੰ। ਹੂੰ, ਜੀ।
ਪਰ ਕਈ ਵਾਰ ਲੋਕਾਂ ਨੂੰ ਇਹ ਗੱਲ ਫਾਇਦੇਮੰਦ ਲੱਗਦੀ ਹੁੰਦੀ, ਲੋਕਾਂ ਨੂੰ ਲੱਗਦਾ ਕਿ ਵੀ ਸਾਡਾ ਜਿਹੜਾ ਲੀਡਰ ਹੈ ਵੀ ਇਹ ਤਾਂ ਅਫਸਰਾਂ ਨੂੰ ਪੈ ਜਾਂਦਾ ਹੈ, ਇਹ ਤਾਂ ਸਰਕਾਰਾਂ ਨੂੰ ਪੈ ਜਾਂਦਾ ਹੈ, ਇਹ ਤਾਂ ਥਾਣੇਦਾਰ ਨੂੰ ਪੈ ਜਾਂਦਾ, ਵੀ ਇਹ ਤਾਂ ਬੜਾ ਦਬੰਗ ਹੈ ਨਾ। ਉਹਦਾ ਕਈ ਵਾਰ ਫਾਇਦਾ ਹੁੰਦਾ।
ਹੂੰ, ਹੂੰ।
ਬੈਂਸ ਵੀ ਇਸੇ ਤਰ੍ਹਾਂ ਦੀ ਰਾਜਨੀਤੀ ਕਰਦੇ ਰਹੇ ਨੇ।
ਹੂੰ।
ਤੇ ਪਰ ਕਈ ਵਾਰ ਇਹਦਾ ਉਲਟਾ ਅਸਰ ਹੁੰਦਾ, ਲੋਕ ਕਹਿੰਦੇ ਵੀ ਇਹ ਤਾਂ ਲੜਾਕੂ ਹੈ, ਇਹ ਤਾਂ ਉਹੀ ਪੰਗੇ ਲੈਂਦਾ ਰਹਿੰਦਾ। ਉਹ ਜਿਹੜੇ ਸੋ ਕਾਲਡ ਆਪਣੇ ਆਪ ਨੂੰ ਜ਼ਿਆਦਾ ਸ਼ਹਿਰੀ ਕਲਾਸ ਕਹਾਉਂਦੀ ਹੁੰਦੀ ਹੈ, ਹੈ ਨਾ, ਮਤਲਬ ਐਲੀਟ ਕਲਾਸ, ਉਹ ਇਹ ਚੀਜ਼ਾਂ ਦੂਰ ਰਹਿੰਦੀ ਹੈ।
ਹੂੰ, ਹੂੰ। ਜੀ, ਬਿਲਕੁਲ।
ਹੁਣ ਜੇ ਸੰਜੀਵ ਅਰੋੜਾ ਸਾਊ ਹੈ ਤਾਂ ਫਿਰ ਉੱਥੇ ਧਮਕਾਉਣ ਦਾ ਕੰਮ ਕੌਣ ਕਰ ਰਿਹਾ?
ਹੂੰ।
ਸਰਕਾਰੀ ਤੰਤਰ ਜਾਂ ਪਾਰਟੀ?
ਹੂੰ। ਜੀ।
ਤੇ ਇੱਧਰ ਕੀ ਇਹ ਫਿਰ ਵੋਟਾਂ ਕੱਢ ਲਿਆਉਣਗੇ?
ਹੂੰ।
ਸਵਾਲ ਇਹ ਵੀ ਹੈ। ਤੇ ਇਹ ਸਾਰੀ ਸਥਿਤੀ ਦੇ ਵਿੱਚ ਕੱਲ੍ਹ ਦੀ ਰਾਤ ਖਾਸੀ ਔਖੀ ਭਾਰੀ ਲੰਘੀ ਆ, ਤੇ ਅੱਜ ਦਾ ਦਿਨ ਕੁਝ ਟਕਰਾਅ ਹੋਣ ਦੇ ਅਸਾਰ ਵੀ ਹੈਗੇ ਨੇ।
ਸਹੀ ਹੈ। ਹੂੰ, ਹੂੰ। ਹੂੰ, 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 ਹੂੰ।
ਸੋ ਸਵੇਰ ਨੂੰ ਵੋਟਾਂ ਪੈ ਜਾਣੀਆਂ ਨੇ ਜੀ। ਅੱਜ ਆਖਰੀ ਦਿਨ ਹੈ ਇੱਕ ਤਰ੍ਹਾਂ ਨਾਲ, ਜਿਹੜਾ ਡੋਰ ਟੂ ਡੋਰ ਪਰਚੀਆਂ ਦੇਣ ਦੇ ਬਹਾਨੇ, ਮਿਲਣ ਦੇ ਬਹਾਨੇ ਪ੍ਰਚਾਰ ਹੋਣਾ ਹੈ, ਤੇ 19 ਤਰੀਕ ਨੂੰ ਵੋਟਾਂ ਨੇ।
ਹੂੰ। ਹਾਂਜੀ। ਹੂੰ।
ਸੋ ਲੁਧਿਆਣੇ ਦੇ ਵਿੱਚ ਬੇਸ਼ੱਕ ਮਤਲਬ ਕਿ ਆਹਮੋ ਸਾਹਮਣੇ ਦਾ ਮੁਕਾਬਲਾ, ਪਰ ਤੁਸੀਂ ਇਹਦੇ ਵਿੱਚ ਬੀਜੇਪੀ ਨੂੰ ਔਰ ਅਕਾਲੀ ਦਲ ਨੂੰ ਮਨਫੀ ਕਰਕੇ ਨਹੀਂ ਜਾ ਸਕਦੇ।
ਹੂੰ, ਸਹੀ ਹੈ।
ਬੀਜੇਪੀ ਕਾਫੀ ਰੋਲ ਨਿਭਾਉਣ ਵਾਲੀ ਹੈ, ਤੇ ਬੀਜੇਪੀ ਦੇ ਕੁਝ ਲੀਡਰ ਤਾਂ ਆਪਣੇ ਆਪ ਨੂੰ ਜਿੱਤ ਦੀ ਦੌੜ 'ਚ ਵੀ ਦੇਖਣ ਲੱਗ ਪਏ।
ਸਹੀ ਹੈ, ਬਿਲਕੁਲ।
ਤੇ ਇਸ ਲਈ ਕੌਣ ਕਿਹਦੇ ਕੰਨੀ ਭੁਗਤੂਗਾ, ਕੌਣ ਕਿਹਨੂੰ ਜਿਤਾਉਣ ਲਈ ਲੜੂਗਾ, ਕੌਣ ਕਿਹਦੇ ਨਾਲ ਖੜ ਜੂਗਾ, ਕੁਝ ਨਹੀਂ ਪਤਾ ਅਜੇ।
ਹੂੰ। ਹੂੰ, ਜੀ।
ਠੀਕ ਹੈ ਨਾ? ਬੀਜੇਪੀ ਨੈਰੇਟਿਵ ਵੀ ਸਿਰਜ ਰਹੀ ਹੈ ਕਿ ਬਿੱਟੂ ਰਾਹੀਂ ਆਸ਼ੂ ਸਾਡੇ ਕੰਨੀ ਆ ਜਾਊਗਾ ਜੀ, ਐਂ ਹੋ ਜਾਊਗਾ ਜੀ, ਵੋਟਾਂ ਇੱਧਰ ਪਵਾ ਦੂਗਾ ਜੀ, ਬਹੁਤ ਕੁਝ ਚੱਲ ਰਿਹਾ।
ਹੂੰ, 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 ਹੂੰ।
ਤੇ ਇਹ ਸਭ ਦੇ ਦਰਮਿਆਨ ਅਕਾਲੀ ਦਲ ਦੀ ਜਿਵੇਂ ਸੁਖਬੀਰ ਬਾਦਲ ਨੇ ਪਿਛਲੇ 4-5 ਦਿਨਾਂ 'ਚ ਜ਼ੋਰ ਲਾਇਆ,
ਹੂੰ, ਹੂੰ।
ਉਹ ਜ਼ੋਰ ਨਾਲ ਜੇ ਉਹ ਕੁਝ ਵੋਟ ਵਧਾ ਗਏ ਆਪਣੀ, ਜੇ 10,000 ਪਲੱਸ ਜਾਂ 10,000 ਦੇ ਗੇੜ 'ਚ ਵੀ ਰਹਿ ਗਏ, ਹੈ ਨਾ, ਤਾਂ ਫਿਰ ਉਹਦਾ ਅਸਰ ਜਿੱਤ ਹਾਰ ਵਾਲੇ ਤੇ ਪੈਣਾ।
ਰਹਿ ਗਏ, ਬਿਲਕੁਲ ਸਹੀ। ਹੂੰ।
ਸੋ ਇਸ ਲਈ ਇਹ ਚਾਰਾਂ ਉਮੀਦਵਾਰਾਂ ਦੇ ਉੱਤੇ ਸਭ ਦੀ ਨਜ਼ਰ ਰਹਿਣੀ ਹੈ ਮੁੱਖ ਮੁਕਾਬਲੇ ਦੇ ਤੌਰ ਦੇ ਉੱਤੇ। ਚੁਕਾਉਣੇ ਸਥਿਤੀ ਦੇ ਵਿੱਚ ਮੁਕਾਬਲਾ ਬੇਸ਼ੱਕ ਆਹਮੋ ਸਾਹਮਣੇ ਦਾ ਮੰਨਿਆ ਜਾ ਰਿਹਾ, ਪਰ ਬੀਜੇਪੀ ਇਸ ਨੂੰ ਤਿਕੋਣਾ ਬਣਾਉਣ ਦੀ ਲਗਾਤਾਰ ਕੋਸ਼ਿਸ਼ ਅਜੇ ਵੀ ਹੈਗੀ ਹੈ ਪ੍ਰਵੀਨ ਜੀ।
ਜੀ, ਜੀ।